ਜਿਹੜਾ ਲੋਡਿੰਗ ਦਾ ਸੀਗਾ ਸੀ, ਉਹ ਸਾਨੂੰ 2 ਰੁਪਏ 94 ਪੈਸੇ ਦੇ ਰਹੇ ਸੀ ਤੇ ਹੁਣ ਕਹਿੰਦਾ ਕਿ 1.5 ਰੁਪਏ ਲੈ ਲਓ। 1.5 ਰੁਪਏ ਬਜਟ ਸਾਡਾ ਇਹ ਹੈ ਕਿ ਜਿਹੜਾ 1.5 ਰੁਪਏ ਤੇ ਅਸੀਂ ਕੰਮ ਕਰਾਂਗੇ, ਸਾਡਾ ਇੰਨੇ ਇੰਨੇ ਦੂਰ ਆਉਂਦੇ, 50 ਕਿਲੋਮੀਟਰ ਦੂਰੋਂ, ਸਾਡਾ ਤੇਲ ਦਾ ਖਰਚਾ ਵੀ ਨਹੀਂ ਪੂਰਾ ਹੁੰਦਾ। ਬਾਕੀ ਰਹਿ ਗਈ ਕੰਮ ਦੀ, ਸਾਰਾ ਦਿਨ ਅਸੀਂ ਰੋਟੀ ਬਣਾ ਕੇ ਆਵਾਂਗੇ ਜੀ, 100 200 ਦੀ ਦਿਹਾੜੀ ਵੀ ਨਹੀਂ ਬਣੀ, ਫਿਰ ਸਾਨੂੰ ਕੰਮ ਕਰਨ ਦਾ ਫਾਇਦਾ ਵੀ ਨਹੀਂ ਕੋਈ।
ਠੇਕੇਦਾਰੀ ਸਿਸਟਮ ਮੁਰਦਾਬਾਦ।
ਹੋਇਆ ਸਾਨੂੰ ਇਹ ਕਹਿੰਦੇ ਨੇ ਵੀ 1 ਰੁਪਈਆ ਬੋਰੀ ਲੈ ਲਓ, ਮਤਲਬ ਸਟੈਕਿੰਗ ਦੀ ਰੁਪਈਆ 1.5 ਰੁਪਈਏ ਦੇ ਰਹੇ ਨੇ ਜੀ ਲਦਾਈ ਦੀ। ਸਰ ਜੀ, ਇਹ ਇਹਨਾਂ ਨੇ ਹੁਣ ਪ੍ਰਸ਼ਾਸਨ ਬੁਲਾ ਰੱਖਿਆ। ਪ੍ਰਸ਼ਾਸਨ ਸਾਨੂੰ ਕਹਿੰਦਾ ਵੀ ਨਹੀਂ ਤਾਂ ਬਾਹਰ ਹੋ ਜਾਓ, ਨਹੀਂ ਮਤਲਬ ਜੇ ਤੁਸੀਂ ਕਹੇ ਸੀ ਇਹਨਾਂ ਨੂੰ ਕਿਹਾ ਵੀ ਅਸੀਂ ਫ੍ਰੀ ਵੀ ਕੰਮ ਕਰਨ ਨੂੰ ਤਿਆਰ ਹਾਂ ਸਰ ਜੀ, ਅਸੀਂ ਵੀ ਗੇਟ ਖੁਲਾਉਣਾ ਤਾਂ ਗੇਟ ਖੁਲਾਉਂਦੇ ਨੇ ਸਰ ਜੀ, ਨਾ ਇਹ ਕੰਮ ਚਲਵਾਉਂਦੇ ਨੇ, ਜ਼ਬਰਦਸਤੀ ਸਾਡੇ ਨਾਲ ਠੇਕੇਦਾਰ ਕਰ ਰਿਹਾ ਜੀ। ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਸੀਂ ਬੇਨਤੀ ਠੇਕੇਦਾਰ ਨਾਲ ਇਹੀ ਕਰਦੇ ਹਾਂ, ਵਾਰ-ਵਾਰ ਮਹਿੰਗਾਈ ਗਾਹਾਂ ਨੂੰ ਵੱਧਦੀ ਹੈ ਜੀ, ਸਾਨੂੰ ਜਿਹੜਾ ਵੀ ਕੋਈ ਠੇਕੇਦਾਰ ਆਉਂਦਾ ਉਹ ਸਾਨੂੰ ਥੱਲੇ ਨੂੰ ਸਿੱਟੀ ਜਾਂਦਾ ਰੇਟਾਂ ਦੇ। ਅਸੀਂ ਬੇਨਤੀ ਠੇਕੇਦਾਰ ਨੂੰ ਇਹੀ ਕਰਿਆ ਕਿ ਜਿਹੜਾ ਪਰ ਸਾਨੂੰ ਰੇਟ ਮਿਲੇਗਾ ਸਾਨੂੰ ਉਹੀ ਦਿੱਤਾ ਜਾਵੇ, ਅਸੀਂ ਕੰਮ ਕਰਨ ਨੂੰ ਤਿਆਰ ਹਾਂ। ਪਿਛਲੀ ਜਿਹੜਾ ਰੇਟ ਸੀਗਾ ਸਰ ਜੀ, ਉਹ 3 ਰੁਪਏ 35 ਪੈਸੇ ਆਪਾਂ ਨੂੰ ਮਿਲਦੇ ਸੀਗੇ ਤੇ ਹੁਣ ਇਹ ਜਿਹੜੇ ਠੇਕੇਦਾਰ ਨਵੇਂ ਆਏ ਨੇ ਤੇ ਇਹ ਸਾਨੂੰ ਕਹਿੰਦਾ ਕਿ ਰੁਪਈਆ ਲੈ ਲਓ, ਤੇ ਜਿਹੜਾ ਲੋਡਿੰਗ ਦਾ ਸੀਗਾ ਸੀ, ਉਹ ਸਾਨੂੰ 2 ਰੁਪਏ 94 ਪੈਸੇ ਦੇ ਰਹੇ ਸੀ ਤੇ ਹੁਣ ਕਹਿੰਦਾ ਕਿ 1.5 ਰੁਪਏ ਲੈ ਲਓ। 1.5 ਰੁਪਏ ਬਜਟ ਸਾਡਾ ਇਹ ਹੈ ਕਿ ਜਿਹੜਾ 1.5 ਰੁਪਏ ਤੇ ਅਸੀਂ ਕੰਮ ਕਰਾਂਗੇ, ਸਾਡਾ ਇੰਨੇ ਇੰਨੇ ਦੂਰ ਆਉਂਦੇ, 50 ਕਿਲੋਮੀਟਰ ਦੂਰੋਂ, ਸਾਡਾ ਤੇਲ ਦਾ ਖਰਚਾ ਵੀ ਨਹੀਂ ਪੂਰਾ ਹੁੰਦਾ। ਬਾਕੀ ਰਹਿ ਗਈ ਕੰਮ ਦੀ, ਸਾਰਾ ਦਿਨ ਅਸੀਂ ਰੋਟੀ ਬਣਾ ਕੇ ਆਵਾਂਗੇ ਜੀ, 100 200 ਦੀ ਦਿਹਾੜੀ ਵੀ ਨਹੀਂ ਬਣੀ, ਫਿਰ ਸਾਨੂੰ ਕੰਮ ਕਰਨ ਦਾ ਫਾਇਦਾ ਵੀ ਨਹੀਂ ਕੋਈ। ਅਸੀਂ ਬੇਨਤੀ ਇਹੀ ਕਰਦੇ ਹਾਂ ਠੇਕੇਦਾਰ ਨੂੰ, ਜਿਹੜਾ ਰੇਟ ਪਹਿਲਾਂ ਸਾਡਾ ਚੱਲਦਾ ਹੈ, ਜਿਹੜਾ ਪਿਛਲੇ ਸਾਲ ਅਸੀਂ ਸਾਰਾ ਸਾਲ ਕੰਮ ਕਰਿਆ, ਉਹ ਅਨੁਸਾਰ ਸਾਨੂੰ 3 ਰੁਪਏ 35 ਪੈਸੇ ਸਾਨੂੰ ਦਿੱਤਾ ਜਾਵੇ ਤੇ 2 ਰੁਪਏ 94 ਪੈਸੇ ਜਿਹੜਾ ਪਰ ਰੇਟ ਦੀ ਲਦਾਈ ਦਾ ਸਾਡਾ ਉਹ ਵੀ ਦਿੱਤਾ ਜਾਵੇ। ਅਸੀਂ ਬੇਨਤੀ ਠੇਕੇਦਾਰ ਨਾਲ ਇਹੀ ਕਰਦੇ ਹਾਂ, ਵਾਰ-ਵਾਰ ਮਹਿੰਗਾਈ ਗਾਹਾਂ ਨੂੰ ਵੱਧਦੀ ਹੈ ਜੀ, ਸਾਨੂੰ ਜਿਹੜਾ ਵੀ ਕੋਈ ਠੇਕੇਦਾਰ ਆਉਂਦਾ ਉਹ ਸਾਨੂੰ ਥੱਲੇ ਨੂੰ ਸਿੱਟੀ ਜਾਂਦਾ ਰੇਟਾਂ ਦੇ। ਅਸੀਂ ਬੇਨਤੀ ਠੇਕੇਦਾਰ ਨੂੰ ਇਹੀ ਕਰਿਆ ਕਿ ਜਿਹੜਾ ਪਰ ਸਾਨੂੰ ਰੇਟ ਮਿਲੇਗਾ ਸਾਨੂੰ ਉਹੀ ਦਿੱਤਾ ਜਾਵੇ, ਅਸੀਂ ਕੰਮ ਕਰਨ ਨੂੰ ਤਿਆਰ ਹਾਂ।
ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿ ਲੋਡਿੰਗ ਹੋਣ ਨਹੀਂ ਦੋਗੇ?
ਇਹ ਸਾਰਾ ਅਸੀਂ ਐ ਵੀ ਕਿਹਾ ਠੇਕੇਦਾਰਾਂ ਨੂੰ ਕਿ ਅਸੀਂ ਤੁਹਾਡਾ ਫ੍ਰੀ ਕੰਮ ਕਰਾਂਗੇ, ਸਾਨੂੰ ਪੈਸੇ ਨਾ ਦਿਓ, ਹੋਰ ਦੱਸੋ, ਪਰ ਤੁਹਾਡਾ ਕੰਮ ਅਸੀਂ ਭੁਗਤਾ ਦਾਂਗੇ, ਪਰ ਜਿਹੜਾ ਰੇਟ ਸਾਡਾ ਚੱਲਦਾ ਆ ਰਿਹਾ ਪਿਛਲੇ ਸਮਾਂ ਤੋਂ ਜਾਂ ਪਿਛਲੇ ਸਾਲ ਤੋਂ, ਸਾਨੂੰ ਉਹੀ ਦਿੱਤਾ ਜਾਵੇ। ਅਸੀਂ ਬੇਨਤੀ ਪ੍ਰਸ਼ਾਸਨ ਨੂੰ ਵੀ ਕੀਤੀ ਹੈ ਇਹੀ ਤੇ ਆਪਣਾ ਠੇਕੇਦਾਰ ਸਾਹਿਬਾਨ ਨੂੰ ਵੀ ਆਪਾਂ ਨੇ ਬੇਨਤੀ ਕੀਤੀ।
ਬਿੱਕਰ ਸਿੰਘ ਹੈ ਜੀ, ਬਿੱਕਰ ਸਿੰਘ।
ਬਿੱਕਰ ਜੀ, ਕਿੱਥੇ ਖੜੇ ਹੋ, ਕੀ ਗੱਲਬਾਤ, ਕੀ ਰੌਲਾ?
ਅਸੀਂ ਜੀ ਬਾਂਸਲ ਜੰਗਲ ਪੀਆਈ ਗੋਦਾਮ ਨੇ ਸਰ ਜੀ। ਇਹ ਸਾਡਾ ਠੇਕੇਦਾਰ ਨਾਲ ਕੋਈ ਮਤਲਬ ਹਰ ਰੇਟ ਉਹਦਾ ਬਿਲਕੁਲ ਹੀ ਥੋੜਾ ਘਟਿਆ ਹੋਇਆ। ਸਾਨੂੰ ਇਹ ਕਹਿੰਦੇ ਨੇ ਵੀ 1 ਰੁਪਈਆ ਬੋਰੀ ਲੈ ਲਓ, ਮਤਲਬ ਸਟੈਕਿੰਗ ਦੀ ਰੁਪਈਆ 1.5 ਰੁਪਈਏ ਦੇ ਰਹੇ ਨੇ ਜੀ ਲਦਾਈ ਦੀ ਸਰ ਜੀ। ਇਹ ਇਹਨਾਂ ਨੇ ਹੁਣ ਪ੍ਰਸ਼ਾਸਨ ਬੁਲਾ ਰੱਖਿਆ, ਪ੍ਰਸ਼ਾਸਨ ਸਾਨੂੰ ਕਹਿੰਦਾ ਵੀ ਨਹੀਂ ਤਾਂ ਬਾਹਰ ਹੋ ਜਾਓ, ਨਹੀਂ ਮਤਲਬ ਜੇ ਤੁਸੀਂ ਕਹੇ ਸੀ ਇਹਨਾਂ ਨੂੰ ਕਿਹਾ ਵੀ ਅਸੀਂ ਫ੍ਰੀ ਵੀ ਕੰਮ ਕਰਨ ਨੂੰ ਤਿਆਰ ਹਾਂ ਸਰ ਜੀ, ਅਸੀਂ ਵੀ ਗੇਟ ਖੁਲਾਉਣਾ ਤਾਂ ਗੇਟ ਖੁਲਾਉਂਦੇ ਨੇ ਸਰ ਜੀ, ਨਾ ਇਹ ਕੰਮ ਚਲਵਾਉਂਦੇ ਨੇ, ਜ਼ਬਰਦਸਤੀ ਸਾਡੇ ਨਾਲ ਠੇਕੇਦਾਰ ਕਰ ਰਿਹਾ ਜੀ। ਮਤਲਬ ਸਾਡੀ ਇਹੀ ਬੇਨਤੀ ਹੈ ਵੀ ਮਤਲਬ ਇਹਨਾਂ ਨੂੰ ਇਹੀ ਕਹਿੰਦੇ ਆ ਵੀ ਮਤਲਬ ਤੁਸੀਂ ਸਾਡੇ ਤੋਂ ਕੰਮ ਚਲਵਾਓ, ਸਾਨੂੰ ਰੇਟ ਬਣਦਾ ਦੇਵੋ, ਜੇ ਜ਼ਿਆਦਾ ਤੋਂ ਜ਼ਿਆਦਾ ਨਹੀਂ ਸਾਨੂੰ ਪਰ ਜਨਾ ਰੇਟ ਤਾਂ ਦੇਵੋ। 2 ਸਾਲ ਦਾ ਟੈਂਡਰ ਹੈ ਸਰ ਜੀ, 2 ਸਾਲ ਦਾ। ਹੁਣ ਇਹ ਕਿਸੇ ਵੀ ਲਾਈਨ ਤੇ ਨਹੀਂ ਆ ਰਹੇ, ਬਸ ਇਹ ਸਿਰਫ ਖਿੱਚੀ ਖੜੇ ਨੇ ਸਰ ਜੀ ਇਹ।
ਪਹਿਲਾਂ ਕਿੰਨਾ ਰੇਟ ਸੀ?
ਪਹਿਲਾਂ 3 ਰੁਪਈਏ 35 ਪੈਸੇ ਸਰ ਜੀ ਰੇਟ ਲੈ ਚੁੱਕੇ ਸੀ ਇਹਨਾਂ ਤੋਂ ਜੀ, ਸਟੈਟਿੰਗ ਦਾ ਲਦਾਈ ਕਿੰਨੀ ਲੱਭੀ? 2 ਰੁਪਏ 94 ਪੈਸੇ ਸਾਡੀ ਸਰ ਜੀ ਲਦਾਈ ਸੀ। ਮਤਲਬ ਹੁਣ ਇਹ ਉਦੋਂ ਸਾਨੂੰ ਕਹਿੰਦੇ ਵੀ ਰੁਪਈਆ ਸਟੈਕਿੰਗ ਦਾ ਲੈ ਲਓ, ਮਤਲਬ 2 ਰੁਪਈਏ 1.5 ਰੁਪਈਆ ਲੈ ਲਓ ਤੁਸੀਂ ਲਦਾਈ ਦਾ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਸਰ ਸਾਡੀ ਇਹੀ ਹੈ ਵੀ ਜਿੰਨਾ ਸਾਡਾ ਪਰ ਰੇਟ ਨਹੀਂ ਸਰ ਜੀ, ਸਾਨੂੰ ਬਣਦਾ ਰੇਟ ਉਵੇਂ ਹੀ ਦੇ ਦਿਓ। ਮਤਲਬ ਵੀ ਸਾਡਾ ਕੋਈ ਜ਼ਬਰਦਸਤੀ ਧੱਕਾ ਵੀ ਨਹੀਂ ਅਸੀਂ ਕਹਿੰਦੇ ਵੀ ਚੱਲ ਜੇ ਆ ਜਾਂ ਪੰਜ ਚਾਰ ਪੈਸੇ ਠੇਕੇਦਾਰ ਦੇ ਘੱਟ ਗਏ, ਅਸੀਂ ਉਹ ਵੀ ਨਹੀਂ ਉਹਨਾਂ ਤੇ ਦਬਾਅ ਪਾ ਰਹੇ ਵੀ ਸਾਨੂੰ ਵੀ ਚੱਲ ਪੰਜ ਚਾਰ ਪੈਸੇ ਘਟਾ ਕੇ ਤੁਸੀਂ ਦੇ ਦਿਓ ਵੀ ਕੰਮ ਚਲਵਾਓ। ਹੁਣ ਇਹ ਕੰਮ ਨਹੀਂ ਚਲਾ ਰਹੇ ਸਰ ਜੀ, ਪ੍ਰਸ਼ਾਸਨ ਇਹਨਾਂ ਨੇ ਬੁਲਾ ਰੱਖਿਆ ਹੈ। ਪ੍ਰਸ਼ਾਸਨ ਸਾਡੇ ਨਾਲ ਜ਼ਬਰਦਸਤੀ ਕਰ ਰਿਹਾ ਜੀ ਵੀ ਬਾਹਰ ਨਿਕਲੋ ਜੇ ਨਹੀਂ ਤੁਸੀਂ ਕੰਮ ਕਰਨਾ। ਕੰਮ ਕਰਨ ਨੂੰ ਅਸੀਂ ਸਰ ਜੀ ਤਿਆਰ ਹਾਂ, ਮਤਲਬ ਬਿਲਕੁਲ ਅਸੀਂ ਸਾਰਾ ਦਿਨ ਦੇਖੋ ਬੈਠੇ ਹਾਂ ਜੀ ਉਹਦੇ ਗੇਟ ਤੇ ਬੈਠੇ ਹਾਂ, ਨਾ ਗੇਟ ਖੋਲ ਰਹੇ ਨੇ ਸਰ ਜੀ, ਨਾ ਇਹ ਕੰਮ ਚਲਵਾ ਰਹੇ ਨੇ ਜੀ, ਨਾ ਗੇਟ ਖੋਲ ਰਹੇ ਨੇ, ਵੀ ਬਾਹਰ ਹੋ ਜਾਓ ਬਸ, ਨਾ ਸਾਡਾ ਰੇਟ ਕਰ ਦੇਣੀ ਗੱਲ ਇੱਥੇ ਖੜੇ ਸਾਡੀ।
ਇੱਕ ਇੱਕ ਮਿੰਟ, ਕੀ ਨਾਮ ਹੈ?
ਅਮੀਰ ਸਿੰਘ ਜੀ।
ਅਮੀਰ ਜੀ, ਕੀ ਮਸਲਾ ਬਾਹਰ ਮਜ਼ਦੂਰਾਂ ਦੇ ਵੱਲੋਂ ਰੌਲਾ ਪਾਇਆ ਜਾ ਰਿਹਾ?
ਰੇਟ ਦਾ ਜੀ।
ਕੀ ਰੇਟ?
ਰੇਟ ਉਹ ਵੱਧ ਮੰਗਦੇ ਨੇ, ਸਾਨੂੰ ਇੰਨਾ ਬਾਰਾ ਨਹੀਂ ਖਾਂਦਾ।
ਉਹ ਕਹਿੰਦੇ ਪਿਛਲੇ ਸਾਲ ਵੱਧ ਸੀ, ਐਤਕੀ ਤੁਸੀਂ ਘਟਾ ਦਿੱਤਾ।
ਪਿਛਲੇ ਸਾਲ ਟੈਂਡਰ ਵੀ ਵੱਧ ਸੀ, ਐਤਕੀ ਰੇਟ ਟੈਂਡਰ ਘੱਟ ਰੇਟ ਤੇ ਆ।
ਹੁਣ ਕੀ ਗੱਲਬਾਤ ਹੋਈ?
ਬਸ ਚੱਲ ਰਹੀ ਹੈ ਜੀ ਗੱਲਬਾਤ।
ਕੀ ਕੋਈ ਮਸਲਾ ਹੱਲ ਹੋ ਰਿਹਾ?
ਨਹੀਂ, ਹਜੇ ਨਹੀਂ ਹੋ ਰਿਹਾ ਜੀ। ਉਹ ਚੱਲ ਰਹੀ ਹੈ ਗੱਲਬਾਤ, ਹੋ ਵੀ ਸਕਦਾ।
ਤੁਸੀਂ ਕੀ ਰੇਟ ਦੇ ਰਹੇ ਹੋ, ਕੀ ਮੰਗਦੇ ਹੋ?
ਅਸੀਂ 2 ਰੁਪਏ 60 ਪੈਸੇ ਦੇ ਰਹੇ ਹਾਂ, ਉਹ 2.80 ਮੰਗਦੇ ਨੇ।
ਹਾਂ ਜੀ। 20 ਪੈਸੇ ਦਾ ਫਰਕ ਹੈ।
ਹਾਂਜੀ।